ਬਾਰ ਐਸੋਸੀਏਸ਼ਨ ਸਰਦੂਲਗੜ ਦੀ ਸਾਲ ਦੋ ਹਜ਼ਾਰ ਚੌਵੀ ਲਈ ਸਾਲਾਨਾ ਚੋਣ ਰਿਟਰਨਿੰਗ ਅਫਸਰ ਲਖਬੀਰ ਸਿੰਘ ਮਾਨਖੇੜਾ ਅਤੇ ਐਡੀਸ਼ਨਲ ਰਿਟਰਨਿੰਗ ਅਫਸਰ ਸੁਖਦੀਪ ਸਿੰਘ ਦੰਦੀਵਾਲ ਦੀ ਦੇਖਰੇਖ ਹੇਠ ਹੋਈ, ਜਿਸ ਵਿੱਚ ਸੁੱਚਾ ਸਿੰਘ ਵਿਰਕ ਪ੍ਰਧਾਨ, ਚਰਨਜੀਤ ਸਿੰਘ ਆਦਮਕੇ ਜੁਆਇੰਟ ਸੈਕਟਰੀ, ਅਜੇ ਕੁਮਾਰ ਖਹਿਰਾ ਕੈਸ਼ੀਅਰ, ਦਰਬਾਰਾ ਸਿੰਘ ਸਿੱਧੂ ਅਤੇ ਅਮਨਦੀਪ ਸਿੰਘ ਦੰਦੀਵਾਲ ਛੇ ਛੇ ਮਹੀਨੇ ਲਈ ਉਪ ਪ੍ਰਧਾਨ ਚੁਣੇ ਗਏ। ਇਸ ਦੌਰਾਨ ਸਕੱਤਰ ਪਦ ਲਈ ਸਖਤ ਮੁਕਾਬਲੇ ਦੇ ਵਿੱਚ ਕ੍ਰਿਸ਼ਨ ਸਿੰਘ ਬਾਠ ਨੇ ਗੁਰਪ੍ਰੀਤ ਸਿੰਘ ਉਲਕ ਨੂੰ ਚਾਰ ਵੋਟਾਂ ਦੇ ਨਾਲ ਹਰਾਇਆ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਆਪਣੀ ਜਿੱਤ ਦੀ ਖੁਸ਼ੀ ਜ਼ਾਹਰ ਕੀਤੀ। ਕੀ ਕੀ ਕਿਹਾ ਉਹਨਾਂ ਨੇ, ਆਓ ਇੱਕ ਵਾਰੀ ਸੁਣਦੇ ਹਾਂ।
ਬਿਲਕੁਲ।
ਕੀ ਕਹੋਗੇ?
ਮੈਂ ਤਾਂ ਇਹੀ ਜਿਹੜਾ ਕਹਿਣਾ ਚਾਹੂੰਗਾ ਜੀ ਕਿ ਸਰਦੂਲਗੜ੍ਹ ਦੀ ਸਮੁੱਚੀ ਬਾਰ ਐਸੋਸੀਏਸ਼ਨ ਦਾ ਸਭ ਤੋਂ ਪਹਿਲਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ, ਅਤੇ ਮੈਂ ਉਹਨਾਂ ਦਾ ਇਸ ਬਖਸ਼ੇ ਹੋਏ ਮਾਣ ਲਈ ਬਹੁਤ ਬਹੁਤ ਧੰਨਵਾਦ ਕਰਦਾ।
ਇਹਦੇ 'ਚ ਕੋਈ ਹੋਰ ਵੀ ਅਹੁਦੇਦਾਰ ਹੁੰਦੇ ਤੁਹਾਡੇ?
ਬਿਲਕੁਲ ਜੀ, ਇਸ ਦੇ ਵਿੱਚ ਸੁੱਚਾ ਸਿੰਘ ਵਿਰਕ ਜਿਹੜੇ ਬਾਰ ਐਸੋਸੀਏਸ਼ਨ ਸਰਦੂਲਗੜ੍ਹ ਦੇ ਪ੍ਰਧਾਨ ਜਿਹੜੇ, ਉਹਨਾਂ ਨੇ ਫੋਰਮ ਫਿਲ ਕੀਤੇ ਸੀ ਔਰ ਉਹਨਾਂ ਦੀ ਜਿਹੜੀ ਸਰਬਸੰਮਤੀ ਨਾਲ ਉਹ ਪ੍ਰਧਾਨ ਬਣੇ ਨੇ। ਉਸ ਤੋਂ ਇਲਾਵਾ ਦਰਬਾਰਾ ਸਿੰਘ ਸਿੱਧੂ ਅਤੇ ਅਮਨਦੀਪ ਸਿੰਘ ਘੁਰਕਣੀ, ਜਿਨ੍ਹਾਂ ਨੇ ਫੋਰਮ ਫਿਲ ਕੀਤੇ ਸੀ, ਜਿਸ ਦੇ ਦੌਰਾਨ ਇਹਨਾਂ ਦਾ ਕੰਪਰੋਮਾਈਜ਼ ਹੋ ਕੇ ਜਿਹੜੇ ਹੈਗੇ ਆ ਦੋਨੋਂ ਜਣਿਆਂ ਨੂੰ ਜਿਹੜਾ ਹੈਗਾ ਛੇ ਛੇ ਮਹੀਨਿਆਂ ਦੇ ਲਈ ਬਤੌਰ ਵਾਈਸ ਪ੍ਰੈਜ਼ੀਡੈਂਟ ਜਿਹੜਾ ਚੁਣਿਆ ਗਿਆ। ਔਰ ਇਸ ਤੋਂ ਇਲਾਵਾ ਚਰਨਜੀਤ ਸਿੰਘ ਜੋ ਕਿ ਜੁਆਇੰਟ ਸੈਕਟਰੀ ਔਰ ਅਜੇ ਨਾਗਪਾਲ ਖਹਿਰਾ ਕਲਾਂ, ਉਹਨਾਂ ਨੂੰ ਕੈਸ਼ੀਅਰ ਜਿਹੜਾ ਹੈਗਾ ਗਾ ਬਾਰ ਵੱਲੋਂ ਚੁਣਿਆ ਗਿਆ। ਔਰ ਜਿਹੜੀ ਚੋਣ ਹੈ ਉਹ ਸਿਰਫ ਮੇਰੇ ਅਤੇ ਗੁਰਪ੍ਰੀਤ ਸਿੰਘ ਉਲਕ ਦੇ ਵਿਚਕਾਰ ਹੋਈ ਸੀ, ਜਿਸ ਵਿੱਚੋਂ ਬਾਰ ਨੇ ਮੈਨੂੰ ਮਾਣ ਬਖਸ਼ਿਆ ਅਤੇ ਮੈਂ ਜਿਹੜਾ ਹੈਗਾ ਬਾਰ ਦਾ ਇਸ ਮਾਣ ਬਖਸ਼ੇ 'ਤੇ ਜਿਹੜਾ ਹੈਗਾ ਮੈਂ ਉਹਨਾਂ ਨੂੰ ਤਹਿ ਦਿਲ ਤੋਂ ਧੰਨਵਾਦ ਕਰਦਾ।
ਕਿੰਨੀ ਜਿਹੜੀ ਹੈਗੀ ਮੈਂਬਰਸ਼ਿਪ ਹੈ ਸਰਦੂਲਗੜ੍ਹ ਦੀ ਤੇ ਤੁਹਾਨੂੰ ਕਿੰਨੇ ਵੋਟ ਮਿਲੇ?
ਸ ਸਰਦੂਲਗੜ੍ਹ ਦੀਆਂ ਟੋਟਲ ਅੱਸੀ ਵੋਟਾਂ ਨੇ ਜੀ, ਜਿਸ ਦੇ ਵਿੱਚੋਂ ਮੈਨੂੰ ਬਿਆਲੀ ਵੋਟਾਂ ਜਿਹੜੀਆਂ ਹੈਗੀਆਂ ਨੇ ਪਈਆਂ ਨੇ ਜੀ, ਜਿਸ ਵਿੱਚੋਂ ਦਸ ਤੋਂ ਬਾਰਾਂ ਵੋਟਾਂ ਨੋਨ ਪ੍ਰੈਕਟਾਈਜ਼ਿੰਗ ਮੈਂਬਰਾਂ ਦੀਆਂ ਜਿਹੜੀਆਂ ਸੀਗੀਆਂ। ਔਰ ਸੀਨੀਅਰ ਜਿਹੜੇ ਬਾਰ ਮੈਂਬਰ ਸਾਹਿਬਾਨ ਕਾਫੀ ਮੇਰਾ ਸਾਥ ਦਿੱਤਾ ਉਹਨਾਂ ਨੇ ਅਤੇ ਪ੍ਰੈਕਟਾਈਜ਼ਿੰਗ ਮੈਂਬਰਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ, ਜਿਵੇਂ ਕਿ ਜਿਸ ਵਿੱਚੋਂ ਰਾਮ ਸਿੰਘ ਧਾਲੀਵਾਲ, ਬਲਜੀਤ ਸਿੰਘ ਸੰਧੂ, ਗੁਰਵਿੰਦਰ ਝੰਡੂਕੇ ਜੀ ਔਰ ਜੋਗਿੰਦਰ ਸਿੰਘ ਭੁੱਲਰ, ਔਰ ਬਲਜੀਤ ਸਿੰਘ ਭੁੱਲਰ, ਗੁਰਸੇਵਕ ਸਿੰਘ ਸੰਧੂ ਐਡਵੋਕੇਟ ਰੁੜਕੀ, ਕੁਲਦੀਪ ਸਿੰਘ ਔਲਖ, ਵਿਕਰਮ ਸੰਧੂ ਸਰਦੂਲਗੜ੍ਹ, ਰਮਨਦੀਪ ਸਿੰਘ ਚਹਿਲ, ਦਿਨੇਸ਼ ਐਡਵੋਕੇਟ ਸਰਦੂਲਗੜ੍ਹ, ਅਮਨਦੀਪ ਸਿੰਘ ਜੋ ਵਾਈਸ ਪ੍ਰੈਜ਼ੀਡੈਂਟ ਨੇ, ਦਰਬਾਰਾ ਸਿੰਘ ਜੀ ਜੋ ਵਾਈਸ ਪ੍ਰੈਜ਼ੀਡੈਂਟ ਨੇ, ਸੋ ਸੁੱਚਾ ਸਿੰਘ ਵਿਰਕ ਜੋ ਪ੍ਰਧਾਨ ਜੀ ਨੇ, ਤੋ ਹੋਰ ਵੀ ਜਿਹੜੇ ਹੈਗੇ ਨੇ ਸਤਪਾਲ ਸਿੰਘ ਦਿਓਲ, ਸੰਦੀਪ ਜਿਆਣੀ ਐਂਡ ਤਕਰੀਬਨ ਸਮੁੱਚੀ ਜਿਹੜੀ ਬਾਰ ਐਸੋਸੀਏਸ਼ਨ, ਸਾਰਿਆਂ ਨੇ ਮੇਰਾ ਵੱਧ ਚੜ੍ਹ ਕੇ ਸਾਥ ਦਿੱਤਾ ਹੈਗਾ। ਤੋ ਸ਼ਿਵਰਾਜ ਜਿਆਣੀ ਜੀ ਨੇ ਖੈਰੇ ਤੋਂ, ਔਰ ਕੁਲਵਿੰਦਰ ਖੈਰਾ, ਧਰਮਪਾਲ ਨਾਹਰਾ, ਸੁਖਦੀਪ ਮੀਰਪੁਰ ਕਲਾਂ, ਗੁਰਿੰਦਰ ਨਾਹਰਾ, ਤਾਂ ਸਾਰਿਆਂ ਨੇ ਜਿਹੜਾ ਹੈਗਾ ਮੈਨੂੰ ਵੱਧ ਚੜ੍ਹ ਕੇ ਜਿਹੜਾ ਮੇਰਾ ਸਾਥ ਦਿੱਤਾ। ਮੈਂ ਸਮੁੱਚੀ ਬਾਰ ਐਸੋਸੀਏਸ਼ਨ ਸਰਦੂਲਗੜ੍ਹ ਦਾ ਦਿਲ ਦੀਆਂ ਗਹਿਰਾਈਆਂ ਤੋਂ ਜਿਹੜਾ ਹੈਗਾ ਧੰਨਵਾਦ ਕਰਦਾ।
ਹਾਂਜੀ, ਨਵੇਂ ਨਵੇਂ ਬਾਰ ਦੇ ਅਹੁਦੇਦਾਰ ਬਣੇ ਹੋ, ਕੀ ਕਹੋਗੇ?
ਪਹਿਲਾਂ ਤਾਂ ਜੀ ਸਾਰੀ ਬਾਰ ਦਾ ਬਹੁਤ ਬਹੁਤ ਧੰਨਵਾਦ। ਪਹਿਲੀ ਵਾਰ ਬਾਰ ਦੇ ਵਿੱਚ ਅਨਅਪੋਜ਼ ਆਇਆ ਅਤੇ ਮੈਂ ਸਾਰੀ ਬਾਰ ਮੈਂਬਰਾਂ ਦਾ, ਮੇਰੇ ਸੀਨੀਅਰ ਐਡਵੋਕੇਟਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਗਾ। ਅਤੇ ਜਿਵੇਂ ਵੀ ਬਾਰ ਬਾਰ ਦੇ ਰੂਲ ਐਂਡ ਰੈਗੂਲੇਸ਼ਨ ਨੇ, ਸਾਰੀ ਬਾਰ ਦੇ ਨਾਲ ਰਲ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ। ਅਤੇ ਅੱਜ ਇੱਥੇ ਸਾਡੇ ਮੇਰੇ ਵੱਡੇ ਵੀਰ ਐਡਵੋਕੇਟ ਬਿਕਰਮ ਸਿੰਘ ਬੁੱਫਰ, ਉਹਨਾਂ ਕੋਲੋਂ ਆਸ਼ੀਰਵਾਦ ਲੈਣ ਆਏ ਸੀ, ਜਿਹੜੇ ਸਾਨੂੰ ਸਮੇਂ ਸਮੇਂ 'ਤੇ ਸਾਡੇ ਨਾਲ ਸਾਨੂੰ ਸੇਧ ਦਿੰਦੇ ਰਹਿੰਦੇ ਨੇ।
ਮਾਨਸਾ ਤੋਂ ਗੁਰਜੀਤ ਸਿੰਘ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।